ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਜੀ ਭੁਪਿੰਦਰ ਦੇ ਘਰੋਂ ਆ। ਪਿੰਡ ਆ ਗਿਆ ਬਾਈ ਦਾ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਆ ਗਿਆ ਬਾਈ ਹੋਰਿਆਂ ਨੂੰ ਬਠਿੰਡਾ। ਇੱਕ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਬਾਈ ਜੀ ਵੀਡੀਓ ਆ। ਤਾਜੀ ਸੂਈ ਨੀਲੀ ਰਾਵੀ ਦੀ ਝੋਟੀ ਦਿਖਾਵਾਂਗੇ। ਬੱਚਾ ਜਿਹੜਾ ਉਹ ਵੀ ਜਮਾ ਹੀਰਾ ਹੀ ਹੈ ਪਿੱਛੇ, ਨੀਲੀ ਰਾਵੀ ਦਾ ਜਮਾ ਮੇਲਿਆਂ 'ਚ ਖੜਨ ਵਾਲਾ। ਤੇ ਝੋਟੀ 'ਚ ਵੀ ਬਾਈ ਕੋਈ ਇੱਕ ਪੈਸੇ ਦੀ ਵੀ ਕਮੀ ਨਹੀਂ। ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਮੁੱਲ ਵੀਡੀਓ ਦੇ ਵਿੱਚ ਕਰਾ ਦੂੰਗਾ, ਵੀਡੀਓ ਦੇ ਵਿੱਚ ਹੀ ਨੰਬਰ ਲੈ ਕੇ ਦੇ ਦਾਂਗੇ। ਆਜੋ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆਂ। ਤੇ ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਬਾਈ ਜੀ ਮੇਰਾ ਹੇਠਾਂ ਨੰਬਰ ਆ। ਆਜੋ ਵੀਰੇ ਭੁਪਿੰਦਰ, ਵੀਡੀਓ ਸਾਹਮਣੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਪਹਿਲਾਂ ਤਾਂ ਪਿੰਡ ਐਡਰੈਸ ਬੋਲ ਦਿਓ ਵੀਰੇ ਆਪਣਾ।
ਪਿੰਡ ਬਾਈ ਜੀ ਆਪਣਾ ਬਹਾਦਰਗੜ੍ਹ ਜੰਡੀਆਂ ਤੇ ਢਾਣੀ ਹੈ ਜਿਹੜੀ ਆਪਣੀ ਲੂਹਲ ਬਾਈ ਪਿੰਡ ਦੇ ਨਾਲ ਹੈ ਤੇ ਜ਼ਿਲ੍ਹਾ ਬਠਿੰਡਾ ਹੈ।
ਹਾਂਜੀ, ਠੀਕ ਆ ਵੀਰੇ। ਮੋਬਾਈਲ ਨੰਬਰ ਵੀ ਇੱਕ ਵਾਰੀ ਬੋਲ ਦਿਓ ਜੀ।
ਨੱਬੇ ਪੰਜ ਸੌ ਸੱਠ ਇਕਵੰਜਾ ਚਾਰ ਸੌ ਉਨਾਹਠ।
ਘਰੇਲੂ ਕੰਮ ਆ ਗਿਆ ਜੀ ਕਿ ਆਪਣਾ ਕੋਈ ਵਪਾਰ ਪਾਣੇ ਦਾ ਜੀ?
ਨਾ ਜੀ ਬਾਈ ਜੀ, ਆਪਣਾ ਤਾਂ ਕੰਮ ਘਰੇਲੂ ਹੈ, ਵਪਾਰ ਦਾ ਕੰਮ ਨਹੀਂ ਗਾ।
ਬਰੀਡ ਤੇ ਕੰਮ ਆ ਬਾਈ ਹੋਰਾਂ ਦਾ, ਨੀਲੀ ਰਾਵੀ ਬਰੀਡ ਤੇ ਕੰਮ ਆ, ਜਮਾ ਘਰੇਲੂ ਕੰਮ ਆ।
ਹਾਂ, ਬਰੀਡ ਦਾ ਕੰਮ ਆ ਆਪਣਾ।
ਕਿੰਨਵੇਂ ਸੂਏ ਵੀਰੇ ਝੋਟੀ, ਇਹਦੀ ਡਿਟੇਲ ਦੱਸੋ ਥੋੜੀ।
ਝੋਟੀ ਬਾਈ ਜੀ ਇਹ ਦੂਜੇ ਸੂਏ ਹੈ ਤੇ ਡਾਇਮੰਡ ਸਾਣ ਦੀ।
ਅੱਛਾ, ਹਰੀ ਵਾਲੇ ਹਰੀ ਵਾਲੇ ਡਾਇਮੰਡ ਦੀ ਇਹ ਆਪ ਆ।
ਹਾਂ, ਆਪ ਹੈ। ਪਹਿਲੇ ਸੂਏ ਨੇ ਚੌਦਾਂ ਸਾਢੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਆ ਬਾਈ।
ਹਾਂਜੀ।
ਤੇ ਬੱਚਾ ਇਹਦੇ ਪਿੱਛੇ ਕਿਹੜਾ ਆ ਗਿਆ ਸੀ ਇਹ?
ਬੱਚਾ ਬਾਈ ਜੀ ਇਹਦੇ ਪਿੱਛੇ ਸਟਾਰ ਦਾ ਕੱਟਾ ਹੈ, ਨੱਥੂ ਵਾਲੇ ਗਰਬੀ ਦਾ ਜਿਹੜਾ ਸਟਾਰ ਝੋਟਾ ਉਹਦਾ ਕੱਟਾ ਹੈ।
ਠੀਕ ਆ, ਉਹਦਾ ਕੱਟਾ ਆ ਗਿਆ। ਬਾਕੀ ਤੋਰ ਕੇ ਆਪਾਂ ਤੁਹਾਨੂੰ ਦੋਸਤੋ ਚੈੱਕ ਕਰਾ ਦਿੰਦੇ ਆ। ਇੱਕ ਵਾਰੀ ਖੋਲ ਲਓ ਵੀਰੇ, ਤੋਰ ਲਓ ਇੱਧਰ ਨੂੰ। ਮੁੱਲ ਵੀਡੀਓ ਦੇ ਵਿੱਚ ਕਰਾ ਦੂੰ। ਵੀਡੀਓ ਦੇ ਉੱਤੇ ਬਾਈ ਭੁਪਿੰਦਰ ਦਾ ਨੰਬਰ ਚੱਲੀ ਜਾਂਦਾ, ਪਿੰਡ ਸੋਡੂ ਬਾਈ ਨੇ ਦੱਸਤਾ। ਤੇ ਬਾਕੀ ਇੱਕ ਵਾਰੀ ਤੁਹਾਨੂੰ ਝੋਟੀ ਦਾ ਆਪਾਂ ਸ਼ੌਂਕ ਕਰਾ ਦਈਏ ਦੋਸਤੋ। ਮਧਰੀ ਗੋਡੀ ਦੀ ਐ ਨਹੀਂ, ਨੀਲੀ ਰਾਵੀ ਜਿਹੜੀ ਪਿਓਰ ਹੁੰਦੀ ਹੈ ਜਿਹੜੀ ਚੀਜ਼। ਹੂੰ ਆਹ ਦੇਖ ਬਾਈ, ਰੋਕ ਲਾ ਵੀਰੇ ਇੱਥੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਆਹ ਕਰੋ ਦੋਸਤੋ ਝੋਟੀ ਤੁਸੀਂ ਚੈੱਕ। ਕਮਾਲਾ ਬਾਈ, ਐਂ ਕਮਾਲਾ, ਜਮਾ ਲਾਈਟਾਂ ਵਾਂਗੂ ਅੱਖਾਂ ਜਗਦੀਆਂ ਵੀਰੇ, ਜਿਹੜੀ ਪਿਓਰ ਨੀਲੀ ਰਾਵੀ ਹੁੰਦੀ ਹੈ ਨਾ। ਤੇ ਮੇਲਿਆਂ 'ਚ ਇਹ ਵੀ ਝੋਟੀ ਖੜਨ ਵਾਲੀ ਐ ਨਹੀਂ, ਬਾਹਲੇ ਵੱਡੇ ਕੱਦ ਵਾਲੀਆਂ ਨਹੀਂ ਹੁੰਦੀਆਂ, ਜਿਹੜੀ ਦਰਮਿਆਨੇ ਕੱਦ 'ਚ ਨੀਲੀ ਰਾਵੀ ਆ ਜੇ ਨਾ। ਤੇ ਬਾਕੀ ਤੁਸੀਂ ਅਡਰ ਦੀ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਐ ਨਹੀਂ ਕੋਈ ਜੁੜਵੇਂ ਥਣ ਆ। ਦੇਖੋ ਬਾਈ, ਨਾ ਪੁੱਤ ਡਰਨਾ, ਕੱਲਾ ਕੱਲਾ ਥਣ ਲੱਗਿਆ, ਗੈਪ ਤੇ ਵਧੀਆ ਥਣ ਆ। ਮਾਰਕਿੰਗ ਆ ਜਮਾ ਬਿਲਕੁਲ ਜਾਇਜ਼, ਓਵਰ ਮਾਰਕਿੰਗ ਨਹੀਂ ਹੈਗੀ। ਜਿਹੜੇ ਬਾਈ ਚਾਹੀਦੇ ਹੁੰਦੇ ਆ ਨੀਲੀ ਰਾਵੀ ਚ ਆਪਾਂ ਨੂੰ ਚਿੰਨ੍ਹ ਹਨਾ, ਉਹੀ ਆ। ਤੁਸੀਂ ਅੱਖਾਂ ਦੀ ਦੇਖੋ, ਪੈਰ ਦੇ ਹਲਕੇ ਹਲਕੇ ਹੈਗੇ, ਜਮਾ ਬਿਲਕੁਲ ਪਿੱਛੇ ਆ ਦੇਖੋ। ਤੇ ਤੁਸੀਂ ਆ ਅਡਰ ਦੇਖ ਸਕਦੇ ਹੋ ਝੋਟੀ ਦਾ।
ਕੱਟਾ ਨੇੜੇ ਕਰ।
ਉਧਰ ਹੋਇਆ ਪੁੱਤ।
ਸਰੀਰ ਪੱਖੋਂ ਬਹੁਤ ਸੋਹਣੀ ਆ ਗਈ, ਜਮਾ ਜੰਮੀ ਪਲੀ। ਬਾਈ ਭੁਪਿੰਦਰ, ਮੁੱਲ ਇਹਦਾ ਕੀ ਕਰਦੇ ਹੋ ਜਾਇਜ਼, ਜਿਹੜਾ ਤੁਹਾਡਾ ਵੀ ਆਪਾਂ ਕਹਿੰਦੇ ਵਧੀਆ ਸੌਦਾ ਹੋ ਜੇ ਟਾਈਮ ਨਾਲ?
ਬਾਈ ਜੀ, ਵੈਸੇ ਤਾਂ ਝੋਟੀ ਦਾ ਕੋਈ ਮੁੱਲ ਹੀ ਨਹੀਂਗਾ, ਨਾ ਤਾਂ ਬਰੀਡ ਪੱਖੋਂ ਕੋਈ ਕਮੀ ਹੈ, ਨਾ ਦੁੱਧ ਪੱਖੋਂ।
ਹਾਂਜੀ ਹਾਂਜੀ
ਇਸ ਟਾਈਮ ਇਹਨੂੰ ਦਸ ਦਿਨ ਸੂਈ ਨੂੰ ਹੋਏ ਆ ਤੇ ਤੇਰਾਂ ਲੀਟਰ ਦੁੱਧ ਅਸੀਂ ਇਸ ਟਾਈਮ ਚਵਾ ਸਕਦੇ ਹਾਂ ਇਹਦਾ।
ਹਾਂਜੀ। ਜਿਹਨੇ ਜਿੰਨੇ ਟਾਈਮ ਵਾਲਾ ਚੋਣਾ।
ਹਾਂ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇਊਗੀ ਝੋਟੀ। ਤੇ ਮੁੱਲ ਇਹਦਾ ਦੇਣ ਲੈਣ ਵਾਲਾ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਹੂੰ। ਇੱਕ ਲੱਖ ਅੱਸੀ ਹਜ਼ਾਰ ਮੁੱਲ ਆ। ਇਹਦੇ ਚੋਂ ਕੋਈ ਮੌਕੇ ਤੇ ਜਿਹੜਾ ਹੋਊਗਾ ਉਹ ਮਾਨਤਾਨ ਮੌਕੇ ਤੇ।
ਤੇ ਥੋੜਾ ਬਹੁਤਾ ਹੋਊਗਾ ਬਾਈ ਜੀ, ਬਾਹਲਾ ਨਹੀਂ, ਕਿਉਂਕਿ ਅਸੀਂ ਮੁੱਲ
ਠੀਕ ਆ, ਠੀਕ ਆ, ਵੀ ਜਾਇਜ਼ ਹੀ ਕਰਿਆ।
ਜ਼ਿਆਦਾ ਜਾਇਜ਼ ਹੀ ਕੀਤਾ, ਨਜਾਇਜ਼ ਨਹੀਂ ਕੀਤਾ ਗਾ।
ਹਾਂ, ਬਰੀਡ ਦੇ ਹਿਸਾਬ ਨਾਲ ਵੀਰੇ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਨਿਕਲਦੀਆਂ ਫੀਲਡ ਚੋਂ। ਐ ਨਹੀਂ ਵੀ ਹਰੇਕ ਦੇ ਘਰੇ ਆਪਾਂ ਨੀਲੀ ਰਾਵੀ ਨਹੀਂ, ਓਵਰ ਮਾਰਕਿੰਗ, ਸਾਰੇ ਸਰੀਰ ਤੇ ਚਿੱਟਾਪਣ ਜਿਹਾ ਦਿਖਾਈ ਜਾਂਦਾ, ਉਹਨਾਂ ਨੂੰ ਅਗਲਾ ਨੀਲੀ ਰਾਵੀ ਕਹਿ ਜਾਂਦਾ। ਜਿਹੜੀ ਤੁਸੀਂ ਆਹ ਚੀਜ਼ ਦੇਖੋਗੇ ਜਮਾ ਬਿਲਕੁਲ ਜਾਇਜ਼ ਆ। ਦੇਖੋ ਮੱਥੇ ਤੋਂ ਦੇਖ ਲਓ, ਅੱਖਾਂ ਦੀ ਬਿਊਟੀ, ਬਾਕੀ ਪੈਰਾਂ ਤੇ ਬਿਲਕੁਲ ਜਾਇਜ਼ ਮਾਰਕਿੰਗ ਆ ਗਈ ਹੇਠਾਂ ਹੇਠਾਂ, ਤੇ ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ। ਆਹ ਦੇਖੋ ਵੀਰੇ ਤੁਸੀਂ, ਕੱਲ ਨੂੰ ਇਹੋ ਜਿਹੇ ਬੁੱਲ ਬਣਨਗੇ ਤਾਂ ਇਹੀ ਬਰੀਡ ਸੁਧਾਰਨਗੇ। ਕਿਸੇ ਸ਼ੌਂਕੀ ਭਰਾ ਨੇ ਲੈਣਾ ਨਾ, ਕੱਟਾ ਵੀ ਐਂ ਬੱਲ ਵਾਂਗੂ ਜਾ ਰਿਹਾ। ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ।